ਉਹ ਡਿੱਗ ਗਿਆ ਓਏ। ਤੂੰ ਥੱਲੇ ਰਹਿ ਗਿਆ।
ਡਿੱਗ ਪਿਆ।
ਬਸ ਇਹਨੂੰ ਛੱਡੀ ਜਾਂਦੇ ਆ, ਇਹ ਉੱਪਰ ਜਾਈ ਜਾਂਦਾ।
ਹਾਂ ਵੀ ਦੋਸਤੋ, ਜੋ ਪਿਛਲੇ ਸਾਲ ਫਲੱਡ ਆਇਆ ਸੀ Manali ਦੇ ਵਿੱਚ, ਉਹਦੀਆਂ ਕੁਛ ਦਰਦਨਾਕ ਹਾਸ- ਹਾਦਸੇ ਆ, ਇਹਦੀਆਂ ਤਸਵੀਰਾਂ ਹਜੇ ਵੀ ਕੈਦ ਨੇ ਜਿੱਦਾਂ ਕਿ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਅਸੀਂ ਮਨੀਕਰਨ ਸਾਹਿਬ ਤੋਂ ਵਾਪਸ ਆ ਗਏ ਸੀ ਤੇ ਇੱਥੇ ਭੁੰਤਰ ਆ ਕੇ ਸਾਈਕਲ ਸਾਡਾ ਥੋੜ੍ਹਾ ਜਿਹਾ ਖਰਾਬ ਕਰਨ ਲੱਗਿਆ, ਜਿਹੜਾ ਅਸੀਂ ਤੁਹਾਨੂੰ ਦਿਖਾਉਂਦੇ ਆ। ਇੱਥੇ ਰਿਪੇਅਰ ਕਰਨ ਲਈ ਰੁਕੇ ਆ। ਦੋਸਤੋ, ਸਾਈਕਲ ਦਾ ਤਾਰਾਂ ਟੁੱਟ ਗਈਆਂ ਚੜ੍ਹਾਈ ਤੋਂ ਉਤਰਦੇ ਉਤਰਦੇ, ਤੇ ਇੱਧਰ ਚੱਕਾ ਸੈੱਟ ਕਰਨ ਲੱਗੇ ਪਏ ਆ, ਅੰਕਲ ਠੀਕ ਕਰੀ ਜਾਂਦਾ। ਤੇ ਆਹ ਆਪਣਾ ਸਮਾਨ ਪਿਆ, ਆਹ ਦੇਖੋ ਭਾਈ। ਇੱਥੋਂ ਅੱਗੇ ਅਸੀਂ ਚੱਲਦੇ ਆਂ ਫਿਰ। ਇੱਧਰ ਪਹਾੜਾਂ ਦਾ ਵਿਊ ਦੇਖੋ। ਇੱਥੋਂ ਅਸੀਂ ਚੱਲਾਂਗੇ Manali, Manali ਤੋਂ ਅੱਗੇ ਫਿਰ ਦੇਖਦੇ ਹਾਂ ਕੀ ਪ੍ਰੋਗਰਾਮ ਆ। ਬਾਕੀ ਯਾਰ ਨਵਾਂ ਟਾਇਰ ਨਾਲ ਲੈ ਕੇ ਆਏ ਸੀ ਤੇ ਟਾਇਰ ਪਵਾ ਲਾਂਗੇ।
ਉਹ ਡਿੱਗ ਗਿਆ ਓਏ। ਤੂੰ ਥੱਲੇ ਰਹਿ ਗਿਆ।
ਡਿੱਗ ਪਿਆ। ਦੋਸਤੋ, ਭੁੰਤਰ ਕ੍ਰਾਸ ਕਰਕੇ ਕੁੱਲੂ ਦੇ ਨੇੜੇ ਸਾਨੂੰ ਪੈਰਾਗਲਾਈਡਿੰਗ ਵਿਊ ਪੁਆਇੰਟ ਮਿਲਿਆ ਤੇ ਇੱਥੇ ਬਹੁਤ ਹੀ ਪੈਰਾਗਲਾਈਡਿੰਗ ਕਰ ਰਹੇ ਸੀ ਤੇ ਇੰਜੋਏ ਕਰ ਰਹੇ ਸੀ। ਅਸੀਂ ਤਾਂ ਬਸ ਦੇਖ ਕੇ ਇੰਜੋਏ ਕਰ ਰਹੇ ਹਾਂ। ਪਹਿਲਾਂ ਤਾਂ ਲੱਗਦਾ ਪਿਆ ਵੀ ਇੱਕ ਦੋ ਆ ਤੇ ਆ ਤਾਂ ਮੁੱਕਣ ਚ ਹੀ ਨਹੀਂ ਆਉਂਦੇ। ਅਸੀਂ ਤਾਂ ਇਹਦਾ ਦੇਖ ਦੇਖ ਕੇ ਟਾਈਮ ਖਰਾਬ ਕਰਦੇ ਆ। ਚੱਲਦੇ ਆ ਫਿਰ ਦੋਸਤੋ ਅੱਗੇ, ਫਿਰ ਮਿਲਦੇ ਆ ਤੁਹਾਨੂੰ। ਹੁਣ ਅਸੀਂ ਪਹੁੰਚ ਗਏ ਸੀ Manali ਦੇ ਨੇੜੇ ਤੇ ਪਹਾੜਾਂ ਦਾ ਵਿਊ ਦੇਖੋ, ਬਹੁਤ ਹੀ ਖੂਬਸੂਰਤ ਆ। ਇੱਧਰ ਚਾਰੇ ਪਾਸੇ ਚਿੱਟੀ ਚਾਦਰ ਨਾਲ ਲਪੇਟੇ ਹੋਏ ਪਹਾੜ, ਬਰਫ਼ ਹੀ ਬਰਫ਼। ਤੇ ਇੱਧਰ ਦੇਖੋ ਆਹ ਵਿਊ, ਇੱਥੋਂ ਤੱਕ ਪਹੁੰਚਣਾ ਅਸੀਂ ਤੇ ਅੱਗੇ ਲੇਹ ਲਦਾਖ ਦੇ ਰਸਤੇ। ਸਭ ਤੋਂ ਮੇਨ ਚੀਜ਼ ਤਾਂ ਦੇਖੋ, ਇਹਦੇ ਵਿੱਚ ਦਸ ਤੋਂ ਬਾਰਾਂ ਕੁ ਬੰਦੇ ਬਿਠਾ ਕੇ ਤੇ ਏਅਰ ਬਲੂਨ ਉੱਡਣ ਲੱਗਿਆ। ਆਹ ਪਿੱਛੇ ਵਾਲਾ ਰਸਤਾ ਕੁੱਲੂ ਤੋਂ ਆਉਂਦਾ ਤੇ ਆਹ ਅੱਗੇ Manali ਜਾਂਦਾ। ਤੇ ਫਿਰ ਮਿਲਦੇ ਹਾਂ ਤੁਹਾਨੂੰ Manali ਪਹੁੰਚ ਕੇ, ਦਿਖਾਉਂਦੇ ਹਾਂ ਉੱਥੋਂ ਦੇ ਵਿਊ ਚੰਗੇ ਚੰਗੇ।
ਮੇਰੇ ਹਿਸਾਬ ਨਾਲ ਕਪਲ ਹੈ ਇੱਕ।
ਲੈ ਵੀ ਦੋਸਤੋ, ਫਿਰ ਉੱਡਣ ਲੱਗਿਆ ਹੌਟ ਏਅਰ ਬਲੂਨ।
ਇਹ ਮੇਰੇ ਹਿਸਾਬ ਨਾਲ ਜ਼ਿਆਦਾ ਉੱਪਰ ਨਹੀਂ ਜਾ ਸਕਦੇ ਬਈ।
ਲੈ ਵੀ ਦੋਸਤੋ, ਉੱਡ ਗਿਆ ਹੌਟ ਏਅਰ ਬਲੂਨ ਤੇ ਇੱਕ ਕਪਲ ਹੀ ਆ ਵਿੱਚ, ਜ਼ਿਆਦਾ ਤਾਂ ਹੈ ਨਹੀਂ ਇਹਦੇ ਵਿੱਚ।
ਲਓ ਜੀ, ਇਹ ਉੱਡ ਚੁੱਕਿਆ ਜੀ।
ਆਹ ਦੇਖੋ,
ਦੋ ਬੱਚੇ ਆ, ਕਪਲ ਆ।
ਇਹ ਤਾਂ ਸਾਡੇ ਸਿਰ ਤੇ ਹੀ ਆ ਗਿਆ।
ਦੇਖੋ ਜੀ, ਹਾਂ, ਇਹਨਾਂ ਦੇ ਪਿੱਛੇ ਬੜੇ ਬੰਦੇ ਨੇ, ਸ਼ਾਇਦ ਇਹ ਇਹ ਕੰਟਰੋਲ ਕਰਕੇ ਰੱਖਦੇ ਹੋਣੇ ਇਹਦੇ ਨਾਲ।
ਨਹੀਂ, ਇੱਥੋਂ ਤੱਕ ਹੀ ਉਡਾਉਣਾ ਹੋਣਾ ਇਹਨੇ।
ਇਹ ਜ਼ਿਆਦਾ ਨਹੀਂ ਜਿਵੇਂ ਆਪਾਂ ਕਹਿੰਦੇ ਦੂਜਿਆਂ ਦੇਸ਼ਾਂ ਦੇ ਵਿੱਚ ਕੁੱਤੇ ਫਿਰਦੇ ਰਹਿੰਦੇ, ਜ਼ਿਆਦਾ ਨਹੀਂ ਉਡਾਉਂਦੇ। ਆਹ ਬੰਦਿਆਂ ਨੇ ਇਹਨਾਂ ਦੇ ਫੜੇ ਵੇ ਆ ਰੱਸੇ, ਬਸ ਇਹਨੂੰ ਛੱਡੀ ਜਾਂਦੇ ਆ, ਇਹ ਉੱਪਰ ਜਾਈ ਜਾਂਦੇ।
ਹਾਂ ਵੀ ਦੋਸਤੋ, ਜੋ ਪਿਛਲੇ ਸਾਲ ਫਲੱਡ ਆਇਆ ਸੀ ਮਨਾਲੀ ਦੇ ਵਿੱਚ, ਉਹਦੀਆਂ ਕੁਛ ਦਰਦਨਾਕ ਹਾਸ ਹਾਦਸੇ ਆ, ਇਹਦੀਆਂ ਤਸਵੀਰਾਂ ਅਜੇ ਵੀ ਕੈਦ ਨੇ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਇਹ ਦੇਖੋ, ਇਹ ਰੋਡ ਕਿੱਥੇ ਸੀ, ਕਿੱਥੇ ਪਹੁੰਚ ਗਿਆ। ਇਹ ਦੇਖੋ ਆ ਸਾਰਾ ਉਧਰ ਹੇਠ ਹੌਟ ਏਅਰ ਬਲੂਨ ਵੀ ਚੱਲ ਰਿਹਾ। ਇਹ ਰੋਡ ਕਿਸੇ ਟਾਈਮ, ਆ ਜੋ ਪੱਥਰ ਦੇਖ ਰਿਹਾ ਨਾ ਤੁਹਾਨੂੰ, ਇੱਥੋਂ ਪਿੱਛੇ ਸੀ, ਉਹ ਜੋ ਪਿੱਛੇ ਵੱਡੇ ਵੱਡੇ ਪੱਥਰ ਦੇਖਦੇ ਪਏ ਆ, ਉੱਥੋਂ ਤੱਕ ਰੋਡ ਹੁੰਦਾ ਸੀ ਕਿਸੇ ਟਾਈਮ ਤੇ ਆ ਸਾਰੇ ਹੋਟਲ ਹੁੰਦੇ ਸੀ। ਤੇ ਅੱਜ ਦੋਸਤੋ ਕੁਦਰਤ ਦੇ ਕਹਿਰ ਨੇ ਇੱਥੇ ਕੁਛ ਵੀ ਨਹੀਂ ਰਹਿਣ ਦਿੱਤਾ। ਐਡੀ ਜ਼ਿਆਦਾ ਬਰਬਾਦੀ ਹੋ ਗਈ ਆ ਤੇ ਬੁਰਾ ਹਾਲ ਹੋਇਆ ਪਿਆ ਸਭ ਕੁਛ। ਇੰਨੀ ਜ਼ਿਆਦਾ ਵਿਊ ਤਾਂ ਬਹੁਤ ਅੱਜ ਵੀ ਮਨਾਲੀ ਦਾ ਬਹੁਤ ਹੀ ਖੂਬਸੂਰਤ ਆ, ਜਿੱਦਾਂ ਕਿ ਅੱਗੇ ਤੁਹਾਨੂੰ ਚੱਲ ਕੇ ਮਨਾਲੀ ਦੇ ਵਿੱਚ ਤੁਹਾਨੂੰ ਦੱਸਾਂਗੇ। ਬਾਕੀ ਆਹ ਦੇਖ ਕੇ, ਪਿਛਲੀ ਵਾਰ ਵੀ ਮੈਂ ਆਇਆ ਸੀ ਤੇ ਚਲੋ ਇੱਥੋਂ ਚੰਗੀ ਕਿਸਮਤ ਕਹਿ ਲਓ ਚਾਹੇ ਜਿੱਦਾਂ ਵੀ ਸੋਚ ਲਓ, ਦੋ ਦਿਨ ਪਹਿਲਾਂ ਮੈਂ ਇੱਥੋਂ ਨਿਕਲ ਗਿਆ ਸੀ ਫਲੱਡ ਆਉਣ ਤੋਂ ਦੋ ਦਿਨ ਪਹਿਲਾਂ, ਤੇ ਜੇ ਉਸ ਟਾਈਮ ਸ਼ਾਇਦ ਮੈਂ ਇੱਥੇ ਹੁੰਦਾ ਤਾਂ ਸ਼ਾਇਦ ਅੱਜ ਆ ਵੀਡੀਓ ਵੀ ਨਹੀਂ ਬਣਾ ਸਕਦਾ ਸੀ। ਬਹੁਤ ਹੀ ਸੁੰਦਰ ਵਿਊ ਵੀ ਆ, ਉਧਰ ਉੱਪਰ ਬਰਫ਼ ਵਾਲੇ ਪਹਾੜ ਆ ਗਏ ਤੇ ਇੱਧਰ ਵਾਲਾ ਤਾਂ ਦਿਲ ਦੁਖਦਾ ਦੇਖ ਕੇ ਕਿ ਇੱਥੋਂ ਦੀ ਲੰਘੇ ਸੀ ਤਾਂ ਇੱਥੇ ਹੋਟਲ ਵੀ ਸੀ, ਘਰ ਵੀ ਸੀ ਤੇ ਦੁਕਾਨਾਂ ਵੀ ਸੀ, ਤੇ ਪਰ ਅੱਜ ਇੱਥੇ ਇਕੱਲੇ ਪੱਥਰ ਹੀ ਰਹਿ ਗਏ। ਹਿਮਾਚਲ ਵਾਲਿਆਂ ਦਾ ਵੀ ਦਿਲ ਦੇਖ ਲਓ ਦੋਸਤੋ, ਇਹ ਉੱਦਾਂ ਦੇ ਹਾਲਾਤ ਦੇ ਵਿੱਚੋਂ ਉੱਭਰ ਆਉਂਦੇ ਆ ਜਲਦੀ, ਪਰ ਫਿਰ ਵੀ ਕੁਦਰਤ ਦਾ ਕਹਿਰ ਤਾਂ ਕੁਦਰਤ ਦਾ ਹੀ ਹੁੰਦਾ। ਬਹੁਤ ਹੀ ਜ਼ਿਆਦਾ ਬਰਬਾਦੀ ਹੋਈ। ਤੇ ਅੱਗੇ ਜਿਵੇਂ ਜਿਵੇਂ ਫਿਰ ਕੋਈ ਹੋਰ ਵਿਊ ਆਉਂਦਾ ਤੇ ਤੁਹਾਨੂੰ ਦਿਖਾਉਂਦੇ ਆ। ਇੱਧਰ ਸਾਡਾ ਹੈਰੀ ਮਾਡਲ, ਇਹ ਵੀ ਵਲੌਗ ਬਣਾ ਕੇ ਹਟਿਆ ਹੁਣੀ, ਤੇ ਕਹਿੰਦਾ ਚੱਲਦੇ ਆ ਫਿਰ। ਤੁਹਾਨੂੰ ਪਤਾ ਸਾਈਕਲਾਂ ਤੇ ਚੱਲਣਾ ਵੀ ਔਖਾ ਹੁੰਦਾ, ਹੌਲੀ ਹੌਲੀ ਚੱਲ ਕੇ ਫਿਰ ਮਿਲਦੇ ਆ। ਬਹੁਤ ਲੰਬੇ ਸਫ਼ਰ ਤੇ ਇੱਥੇ ਪਹੁੰਚੇ ਅਸੀਂ। ਹਾਂਜੀ ਦੋਸਤੋ, ਮਨਾਲੀ ਕਰਤਾ ਸੀ ਕ੍ਰਾਸ। ਮਨਾਲੀ ਤੋਂ ਅੱਗੇ ਅਟਲ ਟਨਲ ਦੇ ਵਿੱਚ ਰਸਤੇ 'ਚ ਕ੍ਰਾਸ ਕੀਤੀ, ਉਹ ਤੁਹਾਨੂੰ ਦਿਖਾਉਂਦੇ ਆ। ਇਹ ਦੇਖੋ, ਚਾਰੇ ਪਾਸੇ ਬਰਫ਼ ਹੀ ਬਰਫ਼। ਹੁਣ ਅਸੀਂ ਐਂਟਰ ਹੋ ਗਏ ਹਾਂ ਬਰਫ਼ ਵਾਲੀਆਂ ਪਹਾੜੀਆਂ ਤੇ। ਇੱਧਰੋਂ ਜਿੱਪ ਲਾਈਨ ਜਾਂਦੀ ਆ, ਇੱਧਰੋਂ ਮੁੰਡੇ ਹੁਣ ਆਏ ਸੀਗੇ ਤੇ ਹੁਣ ਜੇ ਦੁਬਾਰਾ ਆਏ ਤਾਂ ਉਹ ਦੇਖੋ, ਉੱਧਰੋਂ ਕੋਈ ਆਇਆ ਤਾਂ ਤੁਹਾਨੂੰ ਦਿਖਾਉਂਦੇ ਆ। ਉਹ ਦੇਖੋ ਜਾਂਦੇ ਪਏ, ਦੇਖੋ ਉਹ ਜਾ ਰਹੇ ਸਾਹਮਣੇ ਪਰਲੇ ਪਾਸੇ, ਉੱਧਰੋਂ ਫੇਰ ਇੱਧਰੋਂ ਉੱਧਰੋਂ ਵੀ ਦੋ ਆਉਂਦੇ ਪਏ ਆ, ਤੁਹਾਨੂੰ ਵੀਡੀਓ ਦਿਸਣਗੇ। ਉਹ ਦੇਖੋ ਦੋਸਤੋ, ਇਹ ਚਾਰੇ ਪਾਸੇ ਇੱਧਰ ਇੱਧਰ ਵੀ ਪੈਸੇ ਬਣਾਉਣ ਦੇ ਤਰਕੀਬ, ਹਰ ਇੱਕ ਚੀਜ਼ ਮਹਿੰਗੀ ਆ। ਤੇ ਰੰਗ ਤਾਂ ਤੁਹਾਨੂੰ ਪਤਾ ਹੀ ਆ, ਹੁਣ ਇੱਥੇ ਘੁੰਮ ਫਿਰ ਕੇ ਉਹ ਹੋ ਗਿਆ। ਤੇ ਇੱਧਰੋਂ ਦੇਖੋ ਦੋ, ਬਹੁਤ ਉੱਪਰ ਚੜ੍ਹਾਈ ਚੜ੍ਹ ਕੇ ਆਏ ਆ।
ਤੇ ਅੱਗੇ ਚੱਲ ਕੇ ਫਿਰ ਜਿਵੇਂ ਦੇਖਦੇ ਹਾਂ ਕੋਈ ਖਾਣਾ ਪੀਣਾ ਖਾਂਦੇ ਹਾਂ। ਹੁਣ ਭੁੱਖ ਲੱਗੀ ਪਈ ਸੀ, ਸਵੇਰ ਦੇ ਚੱਲੇ ਹੋਏ ਸੀ ਅਸੀਂ, ਇੱਥੇ ਰਾਤ ਟੈਂਟ ਲਾਇਆ ਸੀ। ਤੇ ਹੁਣ ਅੱਗੇ ਚੱਲਦੇ ਹਾਂ, ਅੱਗੇ ਚੱਲ ਕੇ ਫਿਰ ਕਰਦੇ ਹਾਂ ਗੱਲਬਾਤ ਤੁਹਾਡੇ ਨਾਲ। ਅਟਲ ਟਨਲ ਕ੍ਰੋਸ ਕਰਦੇ ਹਾਂ, ਟਨਲ ਕ੍ਰੋਸ ਕਰਕੇ ਉੱਧਰ ਬਰਫ਼ਬਾਰੀ ਹੋਈ ਵੀ ਆ, ਜਿੱਦਾਂ ਹੀ ਬਰਫ਼ਬਾਰੀ 'ਚ ਵੜਦੇ ਹਾਂ ਤੇ ਤੁਹਾਨੂੰ ਫਿਰ ਵੀਡੀਓ ਸ਼ੇਅਰ ਕਰਦੇ ਹਾਂ। ਦੋਸਤੋ, ਅਸੀਂ ਪਹੁੰਚ ਗਏ ਸੀ SolangValley ਦੇ ਪੰਜ ਸੱਤ ਕਿਲੋਮੀਟਰ ਸਾਈਡ ਪਿੱਛੇ ਹੀ ਆ ਅਤੇ ਸ਼ਾਮ ਹੋਣ ਵਾਲੀ ਆ। ਅਤੇ ਇੱਧਰ ਦੇਖੋ ਤੁਸੀਂ ਆ ਬਾਜ਼ਾਰ ਦਾ ਮਾਹੌਲ। SolangValley ਤੋਂ ਪਿੱਛੇ ਥੋੜ੍ਹਾ ਜਿਹਾ ਇੱਕ ਛੋਟਾ ਜਿਹਾ ਪਿੰਡ ਆਇਆ ਸੀ ਅਤੇ ਇੱਥੋਂ ਦਾ ਵਿਊ ਬਹੁਤ ਹੀ ਸੁੰਦਰ ਲੱਗ ਰਿਹਾ ਸੀ। ਅਤੇ ਸੜਕਾਂ ਦਾ ਇਸ ਟਾਈਮ ਦੇਖੋ ਤੁਸੀਂ, ਇਹ ਚੜ੍ਹਾਈ ਵੀ ਆ ਅਤੇ ਕੁਛ ਆ ਵੀ ਆ। ਉੱਧਰ ਸਾਹਮਣੇ ਬਰਫ਼ ਵਾਲਾ ਪਹਾੜ ਵੀ ਦਿਖ ਰਿਹਾ ਸੀ ਅਤੇ ਲੋਕੇਸ਼ਨ ਬਹੁਤ ਹੀ ਵਧੀਆ ਲੱਗੀ ਅਤੇ ਮੈਂ ਕਿਹਾ ਥੋੜ੍ਹਾ ਜਿਹਾ ਫਿਰ ਇਹ ਰਿਕਾਰਡ ਵੀ ਕੀਤਾ ਜਾਵੇ। ਇੱਧਰ ਦੇਖੋ ਥੱਲੇ ਨੂੰ ਢਲਾਣ ਅਤੇ ਉੱਪਰ ਚੜ੍ਹਾਈ ਚੜ੍ਹ ਕੇ ਬਹੁਤ ਮੁਸ਼ਕਲ ਨਾਲ ਪਹੁੰਚੇ ਆ ਅਤੇ ਮਿਲਦੇ ਫਿਰ ਅੱਗੇ ਚੱਲ ਕੇ। ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਅਸੀਂ ਪਹੁੰਚ ਗਏ ਸੀ SolangValley. SolangValley 'ਚ ਅਸੀਂ ਲਾ ਲਿਆ ਸੀ ਟੈਂਟ ਅਤੇ ਹੁਣ ਟੈਂਟ ਦੇ ਅੰਦਰ ਹੀ ਬੈਠੇ ਆ। ਅਤੇ ਤੁਹਾਨੂੰ ਪਤਾ ਲਾਈਟ ਇੱਥੇ ਸਾਡੀ ਆ ਆਪਣੀ ਲਾਈ ਵੀ ਆ, ਇਹ 'ਚ ਐਡਜਸਟ ਹੀ ਕਰਨਾ ਪਊਗਾ। ਅਤੇ ਇੱਧਰ ਸਾਡਾ ਬਾਈ।
ਹਾਂਜੀ, ਕੀ ਹਾਲ ਆ ਦੋਸਤੋ? ਠੀਕ ਠਾਕ ਆ? ਹੁਣ ਸਬਜ਼ੀ ਕੱਟੀ ਜਾਂਦੇ ਤੇ ਹੁਣ ਇਹ ਤੋਂ ਬਾਅਦ ਬਣਾਵਾਂਗੇ ਸਬਜ਼ੀ ਤੇ ਮਿਲਦੇ ਆ ਫਿਰ। ਉਹ ਘੋੜੇ ਦਿਖਾ ਦੇ ਜਾਂਦੇ।
ਆਹ ਦੇ ਪਹਿਲਾਂ ਗੰਢੇ ਦੇਖੋ ਚੀਰੀ ਜਾਂਦਾ ਇਹ ਦੇਖੋ। ਤੇ ਦੋਸਤੋ, ਇਹ ਆ ਬਾਹਰ ਦਾ ਮਾਹੌਲ ਆ। ਬਾਈ ਜਿਨ੍ਹਾਂ ਕੋਲੇ ਸੀ ਸ਼ਾਇਦ ਵਾਲੇ ਆ ਦੋ, ਇਹਨਾਂ ਦੇ ਕੋਲੇ ਲਾਇਆ ਟੈਂਟ ਅਸੀਂ SolangValley. ਤੇ ਸੁਬਾਹ ਤੁਹਾਨੂੰ ਦਿਖਾਵਾਂਗੇ ਪਹਾੜੀ ਏਰੀਏ ਦਾ ਵਿਊ, ਪੂਰਾ ਫੁੱਲ ਨਜ਼ਾਰਾ। ਤੇ ਆਹ ਦੇਖੋ ਹੁਣ ਕੋਟ ਪਾਇਆ ਵਾ। ਅੱਜ ਤਰੀਕ ਕਿੰਨੀ ਆ?
ਬਈ ਹੁਣ ਠੰਡ ਲੱਗ ਰਹੀ ਹੈ ਤੇ ਇੱਥੇ ਮਾਈਨਸ ਜ਼ੀਰੋ ਜਾ ਵੜਦਾ।
ਪੰਦਰਾਂ, ਹਾਂ, ਪੰਦਰਾਂ ਮਈ। ਤੇ ਹੁਣ ਰਾਤ ਦਾ ਜਿਹੜਾ ਟੈਂਪਰੇਚਰ ਹੋਊਗਾ ਉਹਨੂੰ ਰਿਕਾਰਡ ਦਾ ਸਕਰੀਨਸ਼ਾਟ ਲੈ ਕੇ ਤੇ ਵੀਡੀਓ ਦੇ ਵਿੱਚ ਜ਼ਰੂਰ ਲਾਵਾਂਗੇ। ਇਹ ਆ ਯਕੀਨ ਜਾ ਹੋ ਜਾਊਗਾ। ਕਈ ਬੰਦੇ ਯਕੀਨ ਨਹੀਂ ਮੰਨਦੇ ਨਾ, ਸਾਡੇ ਪਿੰਡਾਂ ਵਾਲੇ ਥੋੜ੍ਹਾ ਜਿਹਾ ਕਈ ਵਾਰੀ ਘੱਟ ਮੰਨ ਜਾਂਦੇ, ਕਹਿੰਦੇ ਵੀ ਇੰਨੀ ਠੰਡ ਕਿੱਥੇ ਹੋਊਗੀ। ਆਹ ਦੇਖੋ ਹੁਣ ਕੋਟ ਪਾਇਆ ਵਾ, ਆਹ ਬੂਟ ਪਾਏ ਵੇ ਆ, ਆਹ ਬਾਹਰ ਦਾ ਮਾਹੌਲ ਆ। ਟੈਂਪਰੇਚਰ ਹੁਣ ਵੀ ਦਸ ਬਾਰਾਂ ਤੋਂ ਥੱਲੇ ਤਾਂ ਹੁਣ ਵੀ ਸੱਤ ਅੱਠ ਹੋਊਗਾ ਟੈਂਪਰੇਚਰ ਤਾਂ। ਬਾਕੀ ਫਿਰ ਦੇਖਦੇ ਹਾਂ ਖਾਣਾ ਬਣਾਉਣ ਲੱਗੇ ਉਦੋਂ ਜੁੜਦੇ ਹਾਂ ਤੁਹਾਡੇ ਨਾਲ। ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਆਲੂ,
ਤਰੀ ਵਾਲੇ ਆਲੂ ਤੇ ਚੌਲ।
ਤਵੇ ਵਾਲੇ ਆਲੂ ਤੇ ਨਾਲ ਚੌਲ। ਰੋਟੀਆਂ ਤਾਂ ਹੁਣ ਲੈਣੀਆਂ ਨਹੀਂ ਸਾਡੇ ਤੋਂ, ਨਾ ਹੀ ਆਟਾ ਲੈ ਕੇ ਆਏ ਅਸੀਂ।
ਇੱਥੇ ਲੈਣੀਆਂ ਨਹੀਂ, ਤੇ ਅਸੀਂ ਫਾਇਰ ਬੋਨ ਵੀ ਕਰਾਂਗੇ, ਉਹ ਵੀ ਦਿਖਾਉਣੇ ਆ ਤੁਹਾਨੂੰ।
ਫਾਇਰ ਬੌਨ ਕਰਨ ਕੇ ਦੇਖਾਂਗੇ ਅਸੀਂ ਲੱਕੜਾਂ ਲੈ ਕੇ ਜਮਣੀਆਂ। ਤੇ ਇੱਧਰ ਹੁਣ ਬਾਈ ਦੱਸੂਗਾ ਕੁਛ ਹੁਣ।
ਫਾਇਰ ਬੋਨ ਕਰਾਂਗੇ ਅਸੀਂ। ਇੱਥੇ ਲੱਕੜਾਂ ਭਾਲ ਰਹੇ ਹਾਂ ਅਸੀਂ। ਥੋੜ੍ਹਾ ਹਨੇਰਾ ਹੋ ਗਿਆ ਵੀ ਏਰੀਆ ਵੀ ਉਹੋ ਜਿਹਾ, ਕਹਿੰਦੇ ਵੀ ਭਾਲੂ ਭੂਲੂ ਆ ਜਾਂਦੇ ਆ। ਉੱਦਾਂ ਡੇਂਜਰ ਏਰੀਆ ਲਿਖਿਆ ਵਾ ਇੱਥੇ ਵੀ ਜਿਹੜੇ ਆਪਣੇ ਤੇਂਦੂਏ ਹੁੰਦੇ, ਚੀਤੇ ਟਾਈਪ, ਉਹਨਾਂ ਦੀਆਂ ਵੀ ਇੱਥੇ ਰੋਡ 'ਤੇ ਪਿਕਚਰ ਵਗੈਰਾ ਲਾਈਆਂ ਹੋਈਆਂ, ਫੋਟੋਆਂ ਵਗੈਰਾ, ਵੀ ਇਹ ਏਰੀਆ ਵੀ ਸੁਰੱਖਿਅਤ ਨਹੀਂ। ਅਸੀਂ ਤਾਂ ਲਾਇਆ ਵੀ ਇੱਥੇ ਆ ਪਿੱਛੇ ਵਿਖਾ ਦਾ ਟੈਂਟ ਲੱਗਿਆ ਵਾ। ਇਹ ਬਾਈ ਦਾ ਇੱਧਰ ਸ਼ੋਪ ਆ ਇਹਨਾਂ ਦੀ, ਇੱਥੇ ਸਮਾਨ ਵੇਚਦੇ ਆ ਸ਼ਹਿਦ ਵਗੈਰਾ।
ਜੀ
ਅਤੇ ਇਹਨਾਂ ਨੇ ਸਾਨੂੰ ਕਹਿ ਤਾ ਵੀ ਕੋਈ ਚੱਕਰ ਨਹੀਂ, ਅਸੀਂ ਵੀ ਇੱਥੇ ਰਹਿੰਦੇ ਹਾਂ, ਸੇਫ ਹੀ ਆ ਅਤੇ ਕੋਈ ਨਹੀਂ, ਤੁਸੀਂ ਇੱਥੇ ਲਾ ਲਓ, ਸਾਡੇ ਨਾਲ ਪੈਣਾ ਸਾਡੇ ਨਾਲ। ਅਸੀਂ ਕਿਹਾ ਚੱਲ ਅਸੀਂ ਇੱਧਰ ਲਾ ਲੈਂਦੇ ਹਾਂ, ਚੱਲ ਰੱਬ ਨਾ ਕਰੇ ਕੋਈ ਇਹੋ ਜਿਹੀ ਗੱਲਬਾਤ ਹੋਵੇ ਅਤੇ ਅਸੀਂ ਉੱਧਰ ਬਾਈਆਂ ਨੂੰ ਆਵਾਜ਼ ਤਾਂ ਮਾਰ ਦਾਂਗੇ, ਕਿਉਂਕਿ ਜੇ ਅਸੀਂ ਇਕੱਲੇ ਲਾਉਂਦੇ ਕਿਤੇ ਵੀ ਫਿਰ ਦਿੱਕਤ ਆਉਂਦੀ ਸੀ, ਆਵਾਜ਼ ਕਿਹਨੂੰ ਮਾਰਦੇ, ਪਹਾੜੀ ਇਲਾਕੇ 'ਚ ਕਿਹਨੂੰ ਸੁਣਦੀ ਹੈ ਕਿਸੇ ਦੀ, ਹੈ ਨਾ। ਹੁਣ ਤਾਂ ਅਸੀਂ ਨੇੜੇ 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 ਬੈਠੇ ਹਾਂ। ਉਹ ਬਾਈਆਂ ਦੀ ਸਕੂਟਰੀ ਖੜ੍ਹੀ ਆ, ਸਾਈਕਲ ਖੜ੍ਹਿਆ ਉਹ ਆਪਣੇ। ਅਤੇ ਜਿੱਦਾਂ ਵੀ ਅੱਗੇ ਦੀ ਕੋਈ ਅਪਡੇਟ ਹੁੰਦੀ ਹੈ ਫਿਰ ਬਾਈ ਮੋਹਿਤ ਤੁਹਾਨੂੰ ਦੱਸੂਗਾ। ਅਤੇ ਫਿਲਹਾਲ ਮੈਂ ਸਬਜ਼ੀ ਲੈਣ ਜਾਣਾ, ਮੈਂ ਲੈ ਆਵਾਂ।
ਤਾਂ ਦੋਸਤੋ, ਉਹ ਦੇਖੋ ਸਾਹਮਣੇ ਖੜਾ ਸਾਈਕਲ ਆਪਣਾ, ਉਧਰ ਸਾਈਡ ਤੇ ਲਾਇਆ ਵਾ। ਉਹ ਹਰਾ ਹਰਾ ਰੰਗ ਤੁਹਾਨੂੰ ਦਿਸ ਹੀ ਗਿਆ ਹੋਊਗਾ। ਇਹ ਸਾਈਕਲ ਸਾਈਡ ਤੇ ਲਾਤੇ ਸੀ ਕਿਉਂਕਿ ਇੱਥੇ ਜਗ੍ਹਾ ਘੱਟ ਸੀ। ਤੇ ਹੁਣ ਫਿਰ ਦੋਸਤੋ ਤੁਹਾਨੂੰ ਖਾਣਾ ਬਣਾਉਣ ਲੱਗੇ ਹੀ ਮਿਲਦੇ ਆ ਫਿਰ ਜੀ। ਤਾਂ ਉਸ ਤੋਂ ਬਾਅਦ ਆਹ ਬਸ ਇੱਕ ਦੋ ਕਰੀਮ ਰੋਲ ਖਾ ਲਏ ਸੀ, ਇਹ ਭੁੱਖ ਲੱਗੀ ਸੀ ਆਉਣ ਸਾਰ। ਆਹ ਸਮਾਨ ਟੈਂਟ ਦੇ ਵਿੱਚ ਆਹ ਪਿਆ ਖਿਲਰਿਆ ਤੇ ਬਾਕੀ ਉੱਧਰ, ਤੇ ਆਹ ਪਏ ਆਪਣੇ ਸਲੀਪਿੰਗ ਬੈਗ
ਸੈਟਿੰਗ ਕਰਦੇ ਆ, ਇਹਨਾਂ ਨੂੰ ਢੋਲ ਆਇਆ
ਆਹ ਜਿਹੜੇ ਮੈਂ ਹੁਣ ਢੋ ਲਾ ਕੇ ਪਿਆ। ਤੇ ਮਿਲਦੇ ਆ ਫਿਰ ਤੁਹਾਨੂੰ ਬਾਅਦ ਚ, ਤੇ ਬਾਕੀ ਆਪਾਂ ਸ਼ਹਿਦ ਵਾਲੇ ਬਾਈਆਂ ਨਾਲ ਵੀ ਮਿਲਾਵਾਂਗੇ ਤੁਹਾਨੂੰ ਸਵੇਰੇ। ਹੁਣ ਤਾਂ ਹਨੇਰਾ ਹੋ ਗਿਆ।
ਤਾਂ ਬਈ ਘਰ ਵਾਲਿਆਂ ਨੂੰ ਘਰੇ ਔਖਾ ਹੁੰਦਾ। ਦੇਖੋ ਕੱਢ ਲਈਆਂ ਚੱਪਲਾਂ, ਹੁਣ ਮੈਂ ਪਾ ਕੇ ਗਾਂਹ ਜਾਣਾ।
ਹੁਣ ਲਾਈਟ ਇੱਥੇ ਸਾਡੇ ਕੋਲੇ ਬੱਲਬ ਹੈ ਤਾਂ ਤਿੰਨ ਆ, ਪਰ ਚਾਰਜ ਅਸੀਂ ਅੱਜ ਕੀਤਾ ਨਹੀਂ, ਭੁੱਲ ਗਏ। ਤੇ ਫਿਰ ਇੱਕ ਬੱਲਬ ਨਾਲ ਹੀ ਸਾਰਾਂਗੇ, ਨਹੀਂ ਤਾਂ ਬਾਹਰ ਵੀ ਚਾਨਣ ਕਰਨਾ ਸੀਗਾ।
ਬੈਠੇ ਹੁਣ।
ਹੂੰ, ਚੱਲ ਠੀਕ ਆ, ਫਿਰ ਮਿਲਦੇ ਆ ਦੋਸਤੋ ਬਾਅਦ ਚ।